ਜੈਵਿਕ ਖੇਤੀ ਵੱਲ ਧਿਆਨ ਦੇਣਾ ਸਮੇਂ ਦੀ ਲੋੜ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਅੱਜ ਖੰਨਾ ਪਹੁੰਚੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਜੋ ਅੱਜ ਖੰਨਾ ਸਮਰਾਲਾ ਰੋਡ ਤੇ ਬਿਗ ਰਿਜ਼ੋਰਟ ਵਿਖੇ ਆਰਗੈਨਿਕ ਫੈਸਟ ਦੋ ਹਜ਼ਾਰ ਪੱਚੀ ਸ਼ਾਮਲ ਹੋਣ ਲਈ ਪਹੁੰਚੇ ਸਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਕਣਕ
ਸਾਰਾ ਕੁਝ ਆਰਗੈਨਿਕ ਜਿਹੜਾ ਇਹ ਪ੍ਰਮੋਟ ਕਰ ਰਹੇ ਆ ਔਰ ਮੈਨੂੰ ਲੱਗਦਾ ਹੈ ਇਹ ਸਮੇਂ ਦੀ ਲੋੜ ਆ। ਇਹ ਮਾਡਲ ਬੜਾ ਅੱਛਾ ਕਿਉਂਕਿ ਇਹ ਇਹ ਉਹੀ ਮਾਡਲ ਜਿਹੜਾ ਮਾਡਲ ਨੂੰ ਇੱਥੇ ਵੱਡੇ ਵੱਡੇ ਕਾਰਪੋਰੇਟ ਕਰਨਾ ਚਾਹੁੰਦੇ ਆ। ਸੋ ਜੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੈਵਿਕ ਖੇਤੀ ਵੱਲ ਧਿਆਨ ਦੇਣਾ ਸਮੇਂ ਦੀ ਲੋੜ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਅੱਜ ਖੰਨਾ ਪਹੁੰਚੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਜੋ ਅੱਜ ਖੰਨਾ ਸਮਰਾਲਾ ਰੋਡ ਤੇ ਬਿਗ ਰਿਜ਼ੋਰਟ ਵਿਖੇ ਆਰਗੈਨਿਕ ਫੈਸਟ ਦੋ ਹਜ਼ਾਰ ਪੱਚੀ ਸ਼ਾਮਲ ਹੋਣ ਲਈ ਪਹੁੰਚੇ ਸਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਕਣਕ ਅਤੇ ਝੋਨੇ ਦੀ ਫਸਲੀ ਚੱਕਰ ਵਿੱਚੋਂ ਕੱਢਣ ਲਈ ਇੱਕ ਹਜ਼ਾਰ ਕਰੋੜ ਰੁਪਏ ਰੱਖੇ ਗਏ ਹਨ। ਕਿਸਾਨੀ ਸੋਚ ਨੂੰ ਬਦਲ ਕੇ ਅਤੇ ਜੈਵਿਕ ਖੇਤੀ ਵੱਲ ਲਗਾ ਕੇ ਹੀ ਹਵਾ, ਪਾਣੀ ਅਤੇ ਮਿੱਟੀ ਨੂੰ ਗੰਧਲਾ ਹੋਣ ਤੋਂ ਬਚਾਇਆ ਜਾ ਸਕਦਾ ਹੈ, ਕਿਉਂਕਿ ਅੱਜ ਪੰਜਾਬ ਦੀ ਖੇਤੀ ਦੁਨੀਆ ਵਿੱਚ ਇੱਕ ਨੰਬਰ ਤੇ ਹੁੰਦੀ, ਜੇਕਰ ਕੇਂਦਰ ਸਰਕਾਰ ਧੱਕਾ ਨਾ ਕਰੇ। Speaker Kultar Singh Sandhwan generation of farming ਸੰਸਥਾ ਵੱਲੋਂ ਜੈਵਿਕ ਖੇਤੀ ਸੰਬੰਧੀ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਸਨ।
ਇੱਥੇ ਦਾ ਕੀ ਪ੍ਰੋਗਰਾਮ ਹੈ ਤੇ ਇਹਨਾਂ ਦੀ ਕੀ ਐਕਟੀਵਿਟੀ ਹੈ ਜੀ?
ਜਨਰੇਸ਼ਨ ਆਫ ਫਾਰਮਿੰਗ ਇੱਕ ਐਨ ਜੀ ਓ ਹੈ ਜਿਹੜੇ ਕਿ ਆਰਗੈਨਿਕ ਫਾਰਮਿੰਗ ਔਰ ਹੈਲਦੀ ਲਾਈਫ ਨੂੰ ਔਰ ਇਕਨੋਮਿਕਲ ਲਾਈਫ ਨੂੰ ਪ੍ਰਮੋਟ ਕਰਦੇ ਆ ਔਰ ਇਹਨਾਂ ਦੇ ਨਾਲ ਹਜ਼ਾਰਾਂ ਫਾਰਮਰ ਜੁੜੇ ਹੋਏ ਆ। ਉਹਨਾਂ ਦਾ ਟੋਟਲ, ਉਹਨਾਂ ਦੀ ਡਾਈਟ, ਉਹਨਾਂ ਦੀ ਹੈਲਥ, ਉਹ ਸਾਰਾ ਕੁਝ ਮੈਨੇਜ ਕਰਦੇ ਆ ਔਰ ਸਾਰਾ ਕੁਝ ਆਰਗੈਨਿਕ ਜਿਹੜਾ ਇਹ ਪ੍ਰਮੋਟ ਕਰ ਰਹੇ ਆ ਔਰ ਮੈਨੂੰ ਲੱਗਦਾ ਹੈ ਇਹ ਸਮੇਂ ਦੀ ਲੋੜ ਆ। ਇਹ ਮਾਡਲ ਬੜਾ ਅੱਛਾ ਕਿਉਂਕਿ ਇਹ ਇਹ ਉਹੀ ਮਾਡਲ ਜਿਹੜਾ ਮਾਡਲ ਨੂੰ ਇੱਥੇ ਵੱਡੇ ਵੱਡੇ ਕਾਰਪੋਰੇਟ ਕਰਨਾ ਚਾਹੁੰਦੇ ਆ। ਸੋ ਜੇ ਆਪਣੇ ਕਿਸਾਨ ਹੀ ਕਰ ਲੈਣਗੇ ਤੇ ਫਿਰ ਕਿਸਾਨ ਉਹਨਾਂ ਕਾਰਪੋਰੇਟਾਂ ਦਾ ਮੁਕਾਬਲਾ ਕਰ ਸਕਣਗੇ, ਨਹੀਂ ਤਾਂ ਸਾਨੂੰ ਘਸਿਆਰੇ ਬਣਾ ਦੇਣਗੇ ਉਹ। ਸੋ ਇਹ ਬਹੁਤ ਅੱਛਾ ਜਿਹੜਾ ਇਹਨਾਂ ਦਾ ਜਿਹੜਾ ਇਹ ਮਾਡਲ ਹੈ, ਬਹੁਤ ਅੱਛਾ ਭਾਈ ਸਾਹਿਬ ਹੋਰਾਂ ਦਾ ਇਹ ਉਪਰਾਲਾ, ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸੰਧਵਾਂ ਸਾਹਿਬ, ਦੇਖਿਆ ਤੁਹਾਡੇ ਵੀ ਕਈ ਵਾਰ ਉਸਾਰੂ ਵਿਚਾਰ ਹੁੰਦੇ ਨੇ ਪੰਜਾਬ ਨੂੰ ਲੈ ਕੇ ਵੀ, ਜਾਂ ਪਾਣੀ ਬਚਾਉਣ ਨੂੰ, ਜਾਂ ਕਹਿ ਲਓ ਕਿ ਖੇਤਾਂ ਦੇ ਵਿੱਚੋਂ ਜ਼ਹਿਰ ਕੱਢਣ ਨੂੰ। ਪੰਜਾਬ ਸਰਕਾਰ ਜਿਹੜੇ ਇਸ ਪਾਲਿਸੀ ਨੂੰ ਲੈ ਕੇ ਕੁਝ ਕਰੇਗੀ ਇਨ ਫਿਊਚਰ ਜੀ?
ਨਹੀਂ, ਪੰਜਾਬ ਸਰਕਾਰ ਬਿਲਕੁਲ, ਪੰਜਾਬ ਸਰਕਾਰ ਨੇ ਹੁਣ ਅਸੀਂ ਪਿੱਛੇ ਜੇ ਫੇਜ਼ ਇੱਕ ਪ੍ਰੋਜੈਕਟ ਬਣਾਇਆ, ਉਹਦੇ 'ਚ ਐਫ ਪੀ ਓ ਬਣਾ ਰਹੇ ਹਾਂ ਔਰ ਜਿਹੜੀ ਲੋਕਲ ਜਿਹੜੀ ਸਾਡੀ ਪ੍ਰੋਡਿਊਸ ਹੈ, ਉਹਨੂੰ ਪ੍ਰੋਸੈਸ ਕਰਕੇ ਇੱਥੇ ਹੀ ਮਾਰਕੀਟਿੰਗ ਕਰਾਉਣ ਦਾ ਜਿਹੜਾ ਸਿਸਟਮ ਉਹਨੂੰ ਇਨ ਪਲੇਸ ਕਰਨਾ। ਕਿਉਂਕਿ ਦੇਖੋ, ਜਿਹੜੀ ਮਿਰਚ ਆ, ਜਿਹੜੀ ਲਾਲ ਮਿਰਚ ਹੈ, ਸਭ ਤੋਂ ਵਧੀਆ ਮਿਰਚ ਤਾਂ ਐਮ ਪੀ 'ਚੋਂ ਆਉਂਦੀ ਹੈ, ਲੇਕਿਨ ਜਿਹੜੇ ਫਿਰੋਜ਼ਪੁਰ ਦੀ ਮਿਰਚ ਹੈ, ਉਹ ਵੀ ਬਹੁਤ ਅੱਛੀ ਹੈ। ਪਹਿਲਾਂ ਕੀ ਹੁੰਦਾ ਸੀ ਵੀ ਫਿਰੋਜ਼ਪੁਰ ਦੀ ਮਿਰਚ ਨੂੰ ਵਪਾ ਕਿਸਾਨ ਤਾਂ ਸਿੱਟਣ ਦਾ ਵਿਚਾਰਾ ਮੰਡੀ ਆ ਕੇ ਸਿੱਟਣ ਵਾਲਾ ਕੰਮ ਹੈ, ਜਦੋਂ ਥਰੋ ਪ੍ਰਾਈਸਿਸ 'ਤੇ ਜਾਣਾ, ਤੇ ਉਹਨੂੰ ਲੈ ਕੇ ਇਹ ਰਾਜਸਥਾਨ ਤੋਂ ਪ੍ਰੋਸੈਸ ਕਰਾ ਕੇ ਲਿਆਉਂਦੇ ਸੀ ਤੇ ਫਿਰ ਆ ਕੇ ਪੰਜਾਬ 'ਚ ਵਿਕਦੀ ਸੀ। ਹੁਣ ਸਰਕਾਰ ਨੇ ਉਹਨਾਂ ਦਾ ਐਫ ਪੀ ਓ ਬਣਵਾ ਦਿੱਤਾ, ਇੱਕ ਉਹਨਾਂ ਲਈ ਫੰਡ ਫੰਡਿੰਗ ਐਲੋਕੇਟ ਕਰਤੀ ਹੈ ਤੇ ਉਹਨਾਂ ਨੂੰ ਇੱਥੇ ਹੀ ਪ੍ਰੋਸੈਸਿੰਗ ਦਾ ਜਿਹੜਾ ਪੰਜਾਬ ਦੇ ਵਿੱਚ ਹੀ ਉਪਰਾਲਾ ਕੀਤਾ ਜਾਊਗਾ। ਸੋ ਇਸ ਤਰ੍ਹਾਂ ਹੋਰ ਵੀ ਜਿਹੜੀ ਪ੍ਰੋਡਿਊਸ ਸਾਡੀਆਂ, ਉਹਨਾਂ ਵੱਲ ਧਿਆਨ ਦਿੱਤਾ ਜਾ ਰਿਹਾ। ਪੀ ਓ ਯੂ ਵੀ ਬਹੁਤ ਵੱਡਾ ਇਹ 'ਚ ਕੰਮ ਕਰ ਰਹੀ ਹੈ, ਸੋ ਕਿਸਾਨਾਂ ਨੂੰ ਹੌਲੀ ਹੌਲੀ ਇਹਦੇ ਪਾਸੇ ਲਿਆ ਰਹੇ।
ਸਰ, ਆਰਗੈਨਿਕ ਖੇਤੀ ਲਈ ਕਿਸਾਨਾਂ ਨੂੰ ਜਿਹੜਾ ਰੁਝਾਨ ਵਧਾਉਣ ਦੇ ਲਈ ਕੋਈ ਪਾਲਿਸੀ ਜਾਂ ਕੋਈ ਸਬਸਿਡੀ ਵਗੈਰਾ ਦੇਣ ਲਈ ਜਾਂ ਉਹਨਾਂ ਨੂੰ ਮੋਟੀਵੇਟ ਕਰਨ ਲਈ ਕੋਈ ਕੰਪੇਨਿੰਗ ਵਗੈਰਾ ਜੀ?
ਉਹਦੇ ਲਈ ਕਿਸਾਨਾਂ ਨੂੰ ਜਿਹੜਾ ਕਣਕ ਤੇ ਝੋਨੇ ਦੇ ਫਸਲੀ ਚੱਕਰ ਤੋਂ ਕੱਢਣ ਵਾਸਤੇ ਇੱਕ ਹਜ਼ਾਰ ਕਰੋੜ ਰੁਪਏ ਰੱਖਿਆ ਗਿਆ। ਸੋ ਇਹ ਬੜਾ ਵੱਡਾ ਤਰੱਦਦ ਹੈ ਪੰਜਾਬ ਸਰਕਾਰ ਦਾ। ਹਾਰਟੀਕਲਚਰ ਨੂੰ ਵੀ ਉਤਸ਼ਾਹਤ ਕਰ ਰਹੇ ਹਾਂ। ਸੋ ਬਾਕੀ ਮਤਲਬ ਇੱਕ ਤਰ੍ਹਾਂ ਦਾ ਪੈਰਾਡਿਗਮ ਸ਼ਿਫਟ ਲੈ ਕੇ ਆ ਰਹੇ ਹਾਂ, ਸੋਚ ਹੀ ਤਬਦੀਲੀ ਕਰਨੀ ਪੈਣੀ ਹੈ, ਤਾਂ ਹੀ ਪੰਜਾਬ ਬਚੇਗਾ। ਨਹੀਂ ਤਾਂ ਪੰਜਾਬ ਤਾਂ ਸਾਰਾ ਕੁਝ ਜ਼ਹਿਰੀਲਾ ਕਰ ਰਿਹਾ, ਹਵਾ, ਪਾਣੀ, ਮਿੱਟੀ ਸਭ ਜ਼ਹਿਰੀਲਾ ਕਰ ਰਿਹਾ, ਸਾਡੇ ਖੂਨ ਦੇ ਵਿੱਚ ਮਤਲਬ ਜ਼ਹਿਰ ਆ ਰਹੀ ਹੈ। ਸੋ ਹੁਣ ਸਮਾਂ ਹੈ ਕਿ ਸਾਰਿਆਂ ਨੂੰ ਰਲ ਕੇ, ਸਰਕਾਰ ਨੂੰ ਵੀ ਤੇ ਜਨਮਾਨਸ ਨੂੰ ਵੀ ਨਾਲ ਰਲ ਕੇ ਆਰਗੈਨਿਕ ਖੇਤੀ ਨੂੰ ਅਪਣਾਉਣਾ ਚਾਹੀਦਾ।
ਸਰ, ਇਕੱਲੇ ਸੂਬੇ ਲਈ ਬੜਾ ਮੁਸ਼ਕਲ ਹੁੰਦਾ ਹੈ, ਸੈਂਟਰ ਦੀ ਕੋਈ ਸਪੋਰਟ ਹੁਣ ਤੱਕ ਰਹੀ ਹੈ ਜਾਂ ਕੋਈ ਕੀ ਅਪੀਲ ਕਰਨਾ ਚਾਹੁੰਦੇ ਸੈਂਟਰ ਨੂੰ?
ਸੈਂਟਰ ਦਾ ਸੈਂਟਰ ਦਾ ਧੱਕਾ ਹੀ ਰਿਹਾ ਹੁਣ ਤਾਂ, ਸਪੋਰਟ ਦਾ ਕੋਈ ਹੈ ਨਹੀਂ। ਜੇ ਸਪੋਰਟ ਹੋਵੇ ਤਾਂ ਪੰਜਾਬ ਦਾ ਕਿਸਾਨੀ ਦੁਨੀਆ 'ਚ ਸਭ ਤੋਂ ਇੱਕ ਨੰਬਰ ਤੇ ਹੋਵੇ ਪੰਜਾਬ ਦੀ ਕਿਸਾਨੀ।
ਸਰ, ਇਸ ਤੋਂ ਵੱਖਰਾ ਸਵਾਲ ਹੈ ਕਿ ਜਿਹੜੀ ਲੁਧਿਆਣੇ ਬਾਈ ਇਲੈਕਸ਼ਨ 'ਚ ਕਿਹੋ ਜਿਹੀ ਪਰਫਾਰਮੈਂਸ ਰਹੇਗੀ ਫਿਰ ਜੀ?
ਦੇਖੋ ਜੀ, ਸਪੀਕਰ ਦਾ ਸਾਰਾ ਸਾਂਝਾ, ਮੈਂ ਤਾਂ ਸਾਰਿਆਂ ਨੂੰ ਸ਼ੁਭਕਾਮਨਾ ਦਿੰਦਾ ਔਰ ਲੋਕਾਂ ਨੂੰ ਕਹਿਣਾ ਵੀ ਆਪਦੀ ਮਤ ਦਾ ਇਸਤੇਮਾਲ ਕਰੋ।
ਬਤੌਰ ਆਮ ਆਦਮੀ ਪਾਰਟੀ ਫਿਰ ਵੀ ਕੀ ਪਰਫਾਰਮੈਂਸ ਰਹੇਗੀ ਜੀ?
ਦੇਖੋ ਜੀ, ਮੈਂ ਆਪਦੇ ਜਿਹੜਾ I won't exceed my brief, ਜਿਹੜਾ ਸਪੀਕਰ ਨੇ ਸਾਂਝੀ ਗੱਲ ਕਰਨੀ ਹੁੰਦੀ ਹੈ।
Thank you sir, thank you.
Thank you.